ਕਦੇ ਵੀ ਜਦੋਂ ਲੱਕ 'ਚ ਦਰਦ ਹੈ ਜਾਂ ਗੋਡਿਆਂ ਦੇ ਵਿੱਚ ਦਰਦ ਹੁੰਦਾ ਹੈ, ਇੱਕ ਮਾਸਪੇਸ਼ੀ ਹੈ ਜਿਹੜੀ ਉਸ ਨੂੰ ਸਥਿਰ ਬਣਾ ਕੇ ਰੱਖਦੀ ਹੈ। ਅਗਰ ਆਪਾਂ ਉਸ ਮਾਸਪੇਸ਼ੀ ਤੇ ਕੰਮ ਨਹੀਂ ਕਰਦੇ, ਉਸ ਦੀਆਂ ਕਸਰਤਾਂ ਨਹੀਂ ਕਰਦੇ, ਆਪਣੇ ਲੱਕ 'ਚ ਦਰਦ ਵੀ ਰਹੇਗਾ, ਆਪਣੇ ਗੋਡਿਆਂ ਦੇ ਵਿੱਚ ਵੀ ਦਰਦ ਰਹੇਗਾ। ਉਹ ਮਾਸਪੇਸ਼ੀ ਕਿਹੜੀ ਹੈ? ਉਹ ਹੈ ਗਲੂਟਸ ਦਾ ਗਰੁੱਪ, ਯਾਨੀ ਕਿ ਆਹ ਵਾਲਾ ਸਾਰਾ ਮਸਲਸ। ਅਗਰ ਆਪਾਂ ਇਸ ਦੀ ਕੋਈ ਕਸਰਤ ਨਹੀਂ ਕਰਦੇ ਤਾਂ ਆਪਣੇ ਸਭ ਤੋਂ ਪਹਿਲਾਂ ਗੋਡਿਆਂ 'ਚ ਦਰਦ ਹੋਏਗਾ, ਫਿਰ ਲੱਕ 'ਚ ਦਰਦ ਹੋਏਗਾ। ਤੁਸੀਂ ਦੇਖਿਆ ਹੋਣਾ ਬਹੁਤ ਲੋਕ ਇਦਾਂ ਚੱਲਣ ਲੱਗ ਜਾਂਦੇ ਆ, ਉਹਨਾਂ ਦਾ ਕਾਰਨ ਸਭ ਤੋਂ ਪਹਿਲਾਂ ਜਿਹੜਾ ਹੁੰਦਾ ਹੈ ਉਹ ਇਨਸਟੇਬਿਲਿਟੀ ਹੋ ਜਾਂਦੀ ਹੈ ਇਸ ਮਸਲ ਦੀ, ਯਾਨੀ ਕਿ ਗਲੂਟਸ ਗਰੁੱਪ ਦੀ ਇਨਸਟੇਬਿਲਿਟੀ ਹੋ ਜਾਂਦੀ ਹੈ, ਬੈਲੈਂਸ ਵੀ ਵਿਗੜਨ ਲੱਗ ਜਾਂਦਾ ਹੈ ਔਰ ਲੱਕ ਦੇ ਵਿੱਚ ਦਰਦ ਵੀ ਹੋਏਗਾ, ਗੋਡਿਆਂ ਦੇ ਵਿੱਚ ਦਰਦ ਵੀ ਹੋਏਗਾ। ਅਗਰ ਆਪਾਂ ਇਸ ਮਾਸਪੇਸ਼ੀ ਨੂੰ ਖਿੱਚ ਕੇ ਰੱਖਾਂਗੇ, ਇਸ ਦੀ ਕਸਰਤ ਕਰਦੇ ਰਵਾਂਗੇ, ਤਾਂ ਦੋਨੇ ਚੀਜ਼ਾਂ ਨੂੰ ਇਹ ਸਥਿਰ ਬਣਾ ਕੇ ਰੱਖ ਸਕਦੀਆਂ ਨੇ। ਸੋ ਅਗਰ ਤੁਸੀਂ ਇਹ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰੋਗੇ ਤਾਂ ਤੁਸੀਂ ਗੋਡਿਆਂ ਦੇ ਦਰਦ ਤੋਂ ਵੀ ਬਚ ਸਕਦੇ ਹੋ, ਤੁਸੀਂ ਲੱਕ ਦਰਦ ਤੋਂ ਵੀ ਬਚ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sran. ਸਭ ਤੋਂ ਪਹਿਲੀ ਕਸਰਤ, ਤੁਹਾਨੂੰ ਇੱਕ ਬੈਂਡ ਚਾਹੀਦਾ ਹੈ ਔਰ ਤੁਸੀਂ ਇਹ ਕਸਰਤ ਕੁਰਸੀ ਤੇ ਬੈਠ ਕੇ ਕਰੋਗੇ। ਬੈਠ ਜਾਣਾ ਔਰ ਇਦਾਂ ਬੈਂਡ ਪਾ ਲੈਣਾ ਆਪਾਂ, ਦੋਨਾਂ ਲੱਤਾਂ ਦੇ ਵਿਚਾਲੇ ਹੋਏਗਾ ਔਰ ਇਸ ਨੂੰ ਤੁਸੀਂ ਇਦਾਂ ਕਰਨਾ ਔਰ ਇਸ ਜਗ੍ਹਾ ਤੇ ਜਦੋਂ ਕਰੋਗੇ ਪੱਟਾਂ ਦੇ ਅੰਦਰ ਵਾਲੇ ਪਾਸੇ ਵੀ ਜ਼ੋਰ ਔਰ ਬਾਹਰਲੇ ਪਾਸੇ ਵੀ ਪ੍ਰੈਸ਼ਰ ਬਣਿਆ ਰਹੇਗਾ। 10 ਸੈਕਿੰਡ ਹੋਲਡ, ਫਿਰ ਵਾਪਸ, ਫਿਰ 10 ਸੈਕਿੰਡ ਹੋਲਡ, ਫਿਰ ਵਾਪਸ। ਜਿਹੜੇ ਬੈਂਡ ਨੇ ਈਜ਼ੀਲੀ ਮਾਰਕੀਟ 'ਚੋਂ ਮਿਲ ਜਾਂਦੇ ਨੇ, ਇਸ ਤੇ ਤੁਸੀਂ 10 ਸੈਟ ਲਾਓ ਸਵੇਰੇ, ਦੁਪਹਿਰੇ, ਸ਼ਾਮ। ਇਸ ਨੂੰ ਤੁਸੀਂ ਜਿਹੜਾ ਸਭ ਤੋਂ ਲੋ ਸਟਰੈਂਥ ਵਾਲਾ ਬੈਂਡ ਖਰੀਦਣਾ ਹੈ ਔਰ ਇਸ ਨਾਲ ਤੁਸੀਂ ਇਹ ਕਸਰਤ ਕਰਨੀ ਸ਼ੁਰੂ ਕਰਨੀ ਹੈ। ਪਹਿਲੀ ਕਸਰਤ। ਜਿਹੜੀ ਦੂਜੀ ਕਸਰਤ ਹੈ, ਹਿਪ ਅਬਡਕਸ਼ਨ ਕਰਾਂਗੇ, ਕੁਰਸੀ ਦੇ ਸਹਾਰੇ ਖੜ ਜਾਵਾਂਗੇ ਔਰ ਇਹ ਲੱਤ ਸਾਈਡ ਤੇ ਇਦਾਂ 1, 2, 3, 4, 10, ਫਿਰ ਵਾਪਸ। ਇਸ ਕਰਕੇ ਦੋਨੋਂ ਸਾਈਡ ਕਰਨੀਆਂ, ਬਾਰੋ ਬਾਰੀ ਕਰਨੀਆਂ ਔਰ ਤੁਸੀਂ 10 ਵਾਰੀ ਇੱਧਰ ਕਰਨਾ ਔਰ 10 ਵਾਰੀ ਹੀ ਇੱਧਰ ਕਰਨਾ। ਇਸ ਕਸਰਤ ਨਾਲ ਕੀ ਹੋਏਗਾ, ਜਿਹੜੇ ਆਪਣੇ ਆਲੇ ਮਾਸਪੇਸ਼ੀਆਂ ਨੇ ਤਕੜੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ। ਜਿਹੜੀ ਇਸ ਤੋਂ ਨੈਕਸਟ ਐਕਸਰਸਾਈਜ਼ ਹੈ ਆਪਾਂ ਕਰਨੀ ਹੈ ਤੀਜੀ ਕਸਰਤ ਬ੍ਰਿਜਿੰਗ। ਸਿੱਧੇ ਪੈ ਜਾਵਾਂਗੇ ਔਰ ਲੱਕ ਨੂੰ ਹਵਾ ਚੱਕਣਾ, 10 ਸੈਕਿੰਡ ਹੋਲਡ, then relax. ਇਹ ਹੋਗੀ ਨਾਰਮਲ ਬ੍ਰਿਜ। ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਦੋਨੋਂ ਗੋਡੇ ਦੂਰ ਕਰ ਦੇਣੇ ਆ ਔਰ ਫਿਰ ਲੱਕ ਹਵਾ ਚੱਕਾਂਗੇ, ਫਿਰ ਸਿਰਫ ਇਸੇ ਮਾਸਪੇਸ਼ੀ ਤੇ ਜ਼ੋਰ ਲੱਗੇਗਾ। 10 ਸੈਕਿੰਡ ਹੋਲਡ, then relax, ਇਸ ਤੇ ਵੀ 10 ਸੈਟ। ਆਖਰੀ ਕਸਰਤ, ਸਾਈਡ ਲੈ ਕੇ ਪੈ ਜਾਵਾਂਗੇ, ਕਲੈਮ ਸ਼ੈਲਸ, ਉੱਪਰ ਹੋਲਡ ਕਰਨੀ ਹੈ ਇੱਥੇ ਲੱਤ 10 ਸੈਕਿੰਡ, ਫਿਰ ਵਾਪਸ, ਫਿਰ 10 ਸੈਕਿੰਡ ਹੋਲਡ, ਫਿਰ ਵਾਪਸ, ਇਸ ਦੇ ਵੀ 10 ਸੈਟ। ਆਸਾਨ ਕਸਰਤਾਂ ਕਰੋ। ਇਸ ਮਾਸਪੇਸ਼ੀ ਨੇ ਤੁਹਾਡੇ ਗੋਡੇ ਬਚਾਉਣੇ ਆ, ਇਸ ਮਾਸਪੇਸ਼ੀ ਨੇ ਤੁਹਾਡੀ ਲੱਕ ਬਚਾਉਣਾ ਹੈ। ਸਤਿ ਸ਼੍ਰੀ ਅਕਾਲ ਜੀ।